ਜਸਵੀਰ ਸੰਧੂ ਦੀ ਇਹ ਸੀਟ ਸੀਗੀ ਐਨਡੀਪੀ ਦੀ। ਉਹ 15 ਦੇ ਵਿੱਚ ਪਹਿਲੀ ਵਾਰ ਜਸਵੀਰ ਸੰਧੂ ਨੂੰ ਰਣਦੀਪ ਸਰਾਏ ਨੇ ਹਰਾਇਆ ਸੀ 19,000 ਵੋਟਾਂ ਤੇ ਉਹਨਾਂ ਨੂੰ 12,000 ਵੋਟਾਂ ਪਈਆਂ ਸੀ। ਜਿਹੜੇ ਅੰਕੜੇ ਪੋਲ ਜਾਂ ਸਰਵੇ ਦੱਸ ਰਿਹਾ ਕਿ ਮੁਕਾਬਲਾ Liberal Party of Canada, Conservative Party of Canada ਦੋਵਾਂ ਦੇ ਵਿਚਕਾਰ ਆ। 30 ਪੁਆਇੰਟ ਦਾ ਫਰਕ ਸੀ, ਕੰਜ਼ਰਵੇਟਿਵ ਪਾਰਟੀ 30 ਪੁਆਇੰਟ ਪਿੱਛੇ ਸੀ। ਹੁਣ ਆ ਸੋਮਵਾਰ ਤੋਂ ਜਿਹੜਾ ਲੰਘ ਕੇ ਗਿਆ ਇਸ ਹਫਤੇ ਦੇ ਵਿੱਚ, ਇਹ ਸਿਰਫ 7-8 ਪੁਆਇੰਟ ਦਾ ਫਰਕ ਰਹਿ ਗਿਆ। ਕੰਜ਼ਰਵੇਟਿਵ ਪਾਰਟੀ ਦਾ ਗ੍ਰਾਫ ਉੱਤੇ ਆ ਰਿਹਾ। ਅੰਕੜੇ ਦੱਸਦੇ ਆ ਕਿ ਮੁਕਾਬਲਾ ਰਣਦੀਪ ਸਰਾਏ ਤੇ ਰਾਜਵੀਰ ਢਿੱਲੋਂ ਦੇ ਵਿਚਕਾਰ ਆ। ਦੋਸਤੋ, ਅਸੀਂ ਖੜੇ ਆ ਇਸ ਵੇਲੇ ਸਰੀ ਸੈਂਟਰ ਦੇ ਵਿੱਚ ਤੇ ਅੱਜ ਗੱਲਬਾਤ ਕਰਨੀ ਹੈ ਸਰੀ ਸੈਂਟਰ ਰਾਈਡਿੰਗ ਬਾਰੇ। ਸਰੀ ਸੈਂਟਰ ਰਾਈਡਿੰਗ ਜਿਹੜੀ ਇਧਰਲੇ ਪਾਸੇ 88 ਐਵਨਿਊ ਤੋਂ ਸ਼ੁਰੂ ਹੁੰਦੀ ਆ ਤੇ ਥੱਲੇ ਸਾਰਾ ਜਿਹੜਾ ਫਰੇਜ਼ਰ ਰਿਵਰ ਆ ਉਹਦੇ ਦੂਜੇ ਪਾਸੇ ਤੱਕ, ਇੱਕ ਪਾਸੇ ਸਕਾਟ ਰੋਡ, ਇਧਰਲੇ ਪਾਸੇ 148 ਸਟਰੀਟ ਤੇ ਥੋੜਾ ਜਿਹਾ ਜਿਹੜਾ ਟਰਾਂਸ ਕੈਨੇਡਾ ਹਾਈਵੇ ਦਾ ਇਲਾਕਾ, ਉਹਦੇ ਨਾਲ ਲੱਗਦੀ ਜਿਹੜੀ ਬਾਉਂਡਰੀ ਆ। ਇਹ ਸੀਟ ਦੇ ਉੱਤੇ ਪਿਛਲੇ ਤਿੰਨ ਵਾਰੀਆਂ ਤੋਂ ਰਣਦੀਪ ਸਰਾਏ ਇੱਥੋਂ ਜਿੱਤਦੇ ਆ ਰਹੇ ਨੇ, ਲਿਬਰਲ ਮੈਂਬਰ ਪਾਰਲੀਮੈਂਟ ਨੇ। ਕਿਸੇ ਵੇਲੇ ਇਹ ਐਨਡੀਪੀ ਦੀ ਸੀਟ ਰਹੀ ਆ, ਉਹ ਤੋਂ ਪਹਿਲਾਂ ਕੰਜ਼ਰਵੇਟਿਵ ਦੀ ਸੀਟ ਰਹੀ ਆ। ਲਗਭਗ ਦੂਜੇ ਨੰਬਰ ਦੇ ਉੱਤੇ ਬਰਾਬਰ ਜਿਹਾ ਦਾ ਮੁਕਾਬਲਾ ਰਹਿੰਦਾ। ਇਸ ਵਾਰ ਇੱਥੋਂ ਰਣਦੀਪ ਸਿੰਘ ਸਰਾਏ ਲਿਬਰਲ ਪਾਰਟੀ ਆਫ ਕੈਨੇਡਾ ਵੱਲੋਂ ਚੋਣ ਲੜ ਰਹੇ ਨੇ, ਡੋਮਿਨਿਕ ਡੈਨਫੋਰੀਓ ਐਨਡੀਪੀ ਵੱਲੋਂ ਚੋਣ ਲੜ ਰਹੇ ਨੇ ਤੇ ਰਾਜਵੀਰ ਢਿੱਲੋਂ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਵੱਲੋਂ। ਤਿੰਨ ਉਮੀਦਵਾਰ ਇੱਥੇ ਹੋਰ ਨੇ, Ryan Abbott Communist Party of Canada, Krishna Khurana Green Party of Canada ਤੇ ਬੈਵਰਲੇ ਟੈਂਚਕ ਪੀਪਲਜ਼ ਪਾਰਟੀ ਆਫ ਕੈਨੇਡਾ। ਪਰ ਮੁੱਖ ਜਿਹੜੇ ਤਿੰਨ ਨੇ, ਰਣਦੀਪ ਸਰਾਏ, ਡੋਮਿਨਿਕ ਡੈਨਫੋਰੀਓ ਤੇ ਰਾਜਵੀਰ ਢਿੱਲੋਂ। ਇਹ ਤੋਂ ਪਹਿਲਾਂ ਇੱਥੇ 21 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਸੀ, ਰਣਦੀਪ ਸਿੰਘ ਸਰਾਏ ਨੂੰ 15,266 ਵੋਟਾਂ ਪਈਆਂ ਸੀ ਤੇ ਜਿਹੜੇ ਦੂਜੇ ਨੰਬਰ ਤੇ ਸਰਜੀਤ ਸਿੰਘ ਸਰਾਂ ਸੀ ਉਦੋਂ ਐਨਡੀਪੀ ਦੇ, ਸਰਜੀਤ ਸਿੰਘ ਸਰਾਂ ਨੂੰ 11,000 ਵੋਟ ਪਈ ਸੀ, 11,166। ਸੋ 15,000 ਰਣਦੀਪ ਸਿੰਘ ਸਰਾਏ ਨੂੰ ਤੇ 11,000 ਦੇ ਕਰੀਬ ਵੋਟ ਜਿਹੜੀ ਆ ਉਹ ਸਰਜੀਤ ਸਿੰਘ ਸਰਾਂ ਨੂੰ ਪਈ ਸੀ। ਕੰਜ਼ਰਵੇਟਿਵ ਪਾਰਟੀ ਤੀਜੇ ਨੰਬਰ ਤੇ ਸੀ, 10,000 ਵੋਟ ਮਿਲੀ ਸੀ ਉਸ ਵੇਲੇ ਇੱਥੇ ਟੀਨਾ ਬੈਂਸ ਨੂੰ। ਉਹ ਤੋਂ ਪਹਿਲਾਂ 19 ਦੇ ਵਿੱਚ ਇਲੈਕਸ਼ਨ ਹੋਈ ਸੀ, 19 ਦੇ ਵਿੱਚ ਵੀ ਰਣਦੀਪ ਸਰਾਏ ਇੱਥੋਂ ਜਿੱਤੇ ਸੀ। ਸੋਨੀਆ ਆਂਧੀ ਐਨਡੀਪੀ ਦੂਜੇ ਨੰਬਰ ਤੇ ਸੀ, 16,000 ਦੇ ਕਰੀਬ ਵੋਟ ਉਦੋਂ ਰਣਦੀਪ ਸਰਾਏ ਨੂੰ ਪਈ ਸੀ ਤੇ 10,000 ਦੇ ਕਰੀਬ ਵੋਟ ਸੋਨੀਆ ਆਂਧੀ ਨੂੰ। ਜਿਹੜੀ ਟੀਨਾ ਬੈਂਸ ਸੀ ਕੰਜ਼ਰਵੇਟਿਵ ਪਾਰਟੀ ਦੀ, ਉਹਨੇ ਹੀ ਉਦੋਂ ਚੋਣ ਲੜੀ ਸੀ ਤੇ 8000 ਵੋਟ ਉਹਨਾਂ ਨੂੰ ਪਈ ਸੀ। ਇਹ ਤੋਂ ਪਹਿਲਾਂ 15 ਦੇ ਵਿੱਚ ਪਹਿਲੀ ਵਾਰੀ ਇੱਥੋਂ ਰਣਦੀਪ ਸਰਾਏ ਬਣੇ ਸੀ। ਉਹ ਤੋਂ ਪਹਿਲਾਂ ਇੱਥੇ ਐਨਡੀਪੀ ਦੇ ਜਸਵੀਰ ਸੰਧੂ, ਜਿਹੜੇ ਪੁਰਾਣੇ ਲੋਕ ਨੇ ਉਹ ਜਾਣਦੇ ਹੋਣਗੇ, ਰਾਜਨੀਤੀ ਦੇ ਵਿੱਚ ਇੱਕ ਚੰਗਾ ਨਾਂ ਸੀ ਜਸਵੀਰ ਸੰਧੂ, ਜਿਨ੍ਹਾਂ ਨੇ ਪਿੱਛੇ ਆ ਕੇ ਫਿਰ ਸਿਟੀ ਕੌਂਸਲ ਦੀ ਚੋਣ ਵੀ ਲੜੀ ਸੀ। ਜਸਵੀਰ ਸੰਧੂ ਦੀ ਇਹ ਸੀਟ ਸੀਗੀ ਐਨਡੀਪੀ ਦੀ। ਉਹ 15 ਦੇ ਵਿੱਚ ਪਹਿਲੀ ਵਾਰ ਜਸਵੀਰ ਸੰਧੂ ਨੂੰ ਰਣਦੀਪ ਸਰਾਏ ਨੇ ਹਰਾਇਆ ਸੀ 19,000 ਵੋਟਾਂ ਤੇ ਉਹਨਾਂ ਨੂੰ 12,000 ਵੋਟਾਂ ਪਈਆਂ ਸੀ। ਉਹ ਤੋਂ ਪਹਿਲਾਂ 11 ਦੇ ਵਿੱਚ ਇੱਥੇ ਜਸਵੀਰ ਸੰਧੂ ਸੀਗੇ। ਹੁਣ ਇਸ ਵਾਰੀ ਮੁਕਾਬਲਾ ਜਿਹੜਾ ਇੱਥੇ ਨਜ਼ਰ ਆ ਰਿਹਾ, ਹਾਲਾਂਕਿ ਪਹਿਲਾਂ ਐਨਡੀਪੀ ਦੀ ਸੀਟ ਸੀ, ਤਿੰਨ ਵਾਰੀ ਲਿਬਰਲ ਜਿੱਤ ਗਏ, ਕੰਜ਼ਰਵੇਟਿਵ ਤੀਜੇ ਨੰਬਰ ਤੇ ਆਉਂਦੇ ਰਹੇ, ਪਰ ਐਤਕੀ ਦੱਸਿਆ ਜਾ ਰਿਹਾ, ਜਿਹੜੇ ਅੰਕੜੇ ਪੋਲ ਜਾਂ ਸਰਵੇ ਦੱਸ ਰਿਹਾ ਕਿ ਮੁਕਾਬਲਾ Liberal Party of Canada, Conservative Party of Canada ਦੋਵਾਂ ਦੇ ਵਿਚਕਾਰ ਆ, ਜਾਣੀ ਕਿ ਰਣਦੀਪ ਸਿੰਘ ਸਰਾਏ ਤੇ ਜਿਹੜੇ ਰਾਜਵੀਰ ਢਿੱਲੋਂ ਨੇ। ਰਣਦੀਪ ਸਿੰਘ ਸਰਾਏ ਬਾਰੇ ਔਰ ਇਹ ਪੋਲ ਦੇ ਵਿੱਚ ਪਹਿਲਾਂ ਫਰਕ ਬਹੁਤ ਵੱਡਾ ਸੀ। ਜਿਹੜੇ ਸਰਵੇ ਦੱਸ ਰਹੇ ਆ ਕਿ ਲਾਈਕਲੀ ਇਹਨਾਂ ਨੇ ਲੈ ਜਾਣੀ ਹੈ ਲਿਬਰਲ ਨੇ, ਇਹ ਜਿਹੜੇ ਆ ਸਰਵੇ ਦੱਸ ਰਹੇ, ਹੋਣਾ ਪਤਾ ਨਹੀਂ ਕੀ ਆ। ਪਹਿਲਾਂ ਫਰਕ ਇਹਨਾਂ ਦੇ ਵਿੱਚ 30 ਪੁਆਇੰਟ ਦਾ ਸੀ, ਸਰੀ ਇੱਥੋਂ ਸੈਂਟਰ ਤੋਂ 30 ਪੁਆਇੰਟ ਦਾ ਫਰਕ ਸੀ, ਕੰਜ਼ਰਵੇਟਿਵ ਪਾਰਟੀ 30 ਪੁਆਇੰਟ ਪਿੱਛੇ ਸੀ। ਹੁਣ ਆ ਸੋਮਵਾਰ ਤੋਂ ਜਿਹੜਾ ਲੰਘ ਕੇ ਗਿਆ ਇਸ ਹਫਤੇ ਦੇ ਵਿੱਚ, ਇਹ ਸਿਰਫ 7-8 ਪੁਆਇੰਟ ਦਾ ਫਰਕ ਰਹਿ ਗਿਆ। ਕੰਜ਼ਰਵੇਟਿਵ ਪਾਰਟੀ ਦਾ ਗ੍ਰਾਫ ਉੱਤੇ ਆ ਰਿਹਾ, ਰਣਦੀਪ ਸਰਾਏ ਲਿਬਰਲ ਪਾਰਟੀ ਦਾ ਗ੍ਰਾਫ ਥੱਲੇ ਆ ਰਿਹਾ। ਪਤਾ ਨਹੀਂ ਇਹ ਅੰਕੜੇ ਆ ਜਾਂ ਕੀ ਆ, ਪਰ ਨੈਸ਼ਨਲ ਪੋਲਸ ਐਸੇ ਤਰੀਕੇ ਨਾਲ ਦੱਸ ਰਹੀ। ਹਾਲਾਂਕਿ ਨੈਸ਼ਨਲ ਪੋਲਸ ਦੇ ਉੱਤੇ ਵੀ ਸਵਾਲ ਉੱਠ ਰਹੇ ਆ। ਕੱਲ ਜਿਹੜੀ ਬਰੈਂਪਟਨ ਦੇ ਵਿੱਚ ਰੈਲੀ ਹੋਈ ਆ ਪੀਅਰ ਪੋਲੀਅਵ ਦੀ, ਉਹਦੇ ਬਾਹਰ ਲੋਕ ਉਹ ਬੈਨਰ ਲੈ ਕੇ ਖੜੇ ਸੀ ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਸਾਨੂੰ ਇਹਨਾਂ ਨੈਸ਼ਨਲ ਪੋਲਸ ਦੇ ਉੱਤੇ ਯਕੀਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਇਹ ਉਹੀ ਨੈਸ਼ਨਲ ਪੋਲਸ ਨੇ ਜਿਹੜੀਆਂ ਜਸਟਿਨ ਟਰੂਡੋ ਵੇਲੇ ਲਿਬਰਲ ਪਾਰਟੀ ਨੂੰ ਸਿਰਫ 50 ਸੀਟਾਂ ਦੇ ਰਹੀਆਂ ਸੀ ਤੇ ਜਿੱਦਣ ਦੇ ਉਹ ਛੱਡ ਕੇ ਮਾਰਕ ਕਾਰਨੀ ਆਏ ਆ, ਹੁਣ ਇਹਨਾਂ ਨੂੰ 195 ਸੀਟਾਂ ਦਿੱਤੀਆਂ ਜਾ ਰਹੀਆਂ। ਸੋ ਉਹ ਸਾਰੇ ਦੇ ਉੱਤੇ ਸਵਾਲ ਆ, ਪਰ ਇਸ ਵਾਰੀ ਮੰਨਿਆ ਜਾ ਰਿਹਾ ਕਿ ਮੁਕਾਬਲਾ ਇੱਥੇ ਰਣਦੀਪ ਸਿੰਘ ਸਰਾਏ ਤੇ ਜਿਹੜੇ ਰਾਜਵੀਰ ਢਿੱਲੋਂ ਉਹਨਾਂ ਦੇ ਵਿਚਕਾਰ ਆ। ਹਾਲਾਂਕਿ ਕਿਉਂਕਿ ਪਿਛਲੀ ਤਿੰਨੋਂ ਵਾਰੀ ਐਨਡੀਪੀ ਦੀ ਸੀਟ, ਐਨਡੀਪੀ ਦੂਜੇ ਨੰਬਰ ਤੇ ਰਹੀ ਆ, ਉਹਨਾਂ ਨੂੰ ਵੀ ਮੁਕਾਬਲੇ ਚੋਂ ਬਾਹਰ ਕਰਕੇ ਨਹੀਂ ਦੇਖਿਆ ਜਾ ਸਕਦਾ। ਰਣਦੀਪ ਸਿੰਘ ਸਰਾਏ ਵਕੀਲ ਨੇ ਪੁਰਾਣੇ ਇੱਥੇ, ਜਿਹੜੇ ਤਿੰਨ ਵਾਰੀ ਰਹਿ ਚੁੱਕੇ ਨੇ ਆਪਣੇ ਮੈਂਬਰ ਪਾਰਲੀਮੈਂਟ, ਇੱਥੋਂ ਦੇ ਜੰਪਲ ਨੇ, ਇੱਥੋਂ ਪੜ੍ਹੇ ਲਿਖੇ ਨੇ ਤੇ ਜਿਹੜੇ ਕੁਈਨਸ ਯੂਨੀਵਰਸਿਟੀ ਤੋਂ ਇਹਨਾਂ ਨੇ ਗ੍ਰੈਜੂਏਸ਼ਨ ਕੀਤੀ ਆ, ਬਾਅਦ ਚ ਵਕੀਲ ਰਹੇ। ਜਿਹੜਾ ਡੋਮਿਨਿਕ ਡਨਫੋਰੀਓ ਆ, ਇਹਨਾਂ ਦਾ ਬਹੁਤ ਲੰਬਾ ਕੋਈ ਰਾਜਨੀਤਿਕ ਕੈਰੀਅਰ ਨਹੀਂ ਆ। ਇਹ ਜਿਹੜੇ ਐਮਐਲਏ ਬਰੂਸ ਰਾਲਸਟਨ ਇੱਥੇ ਆਪਣੇ ਵਾਲੀ ਦੇ ਵਿੱਚ ਰਹੇ ਆ ਬਹੁਤ ਲੰਬਾ ਸਮਾਂ ਪੋਲੀਟੀਸ਼ੀਅਨਸ, ਉਹਨਾਂ ਦੇ ਦਫ਼ਤਰ ਦੇ ਵਿੱਚ ਉਹ ਐਨਡੀਪੀ ਦੇ ਨਾਲ ਕੰਮ ਕਰਦੇ ਸੀ। ਅਮਰੀਕਾ ਤੋਂ ਇੱਥੇ ਆ ਕੇ ਰਹਿ ਰਹੇ ਨੇ। ਉਹਨਾਂ ਨੂੰ ਇਸ ਵਾਰੀ ਇਸ ਪਾਰਟੀ ਨੇ ਚੁਣਿਆ। ਹਾਲਾਂਕਿ ਇਹਨਾਂ ਦੀ ਕੋਈ ਐਡੀ ਗਤੀਵਿਧੀ ਇੱਥੇ ਦਿਸ ਨਹੀਂ ਰਹੀ, ਕੋਈ ਬੋਰਡ ਜਾਂ ਉਸ ਕਿਸਮ ਦਾ ਜਿਹੜਾ ਬਹੁਤਾ ਜ਼ਿਆਦਾ ਇਹਨਾਂ ਦਾ ਨਜ਼ਰ ਨਹੀਂ ਆ ਰਿਹਾ। ਰਾਜਵੀਰ ਢਿੱਲੋਂ ਵਕੀਲ ਦੱਸਦੇ ਨੇ, ਇੱਥੇ ਸਰੀ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੀ ਪ੍ਰੈਕਟਿਸ ਆ ਇੱਥੇ ਲਾ ਦੀ। ਪੰਜਾਬ ਤੋਂ ਨੇ, ਪੰਜਾਬੀ ਯੂਨੀਵਰਸਿਟੀ ਤੋਂ ਉਹਨਾਂ ਨੇ ਲਾ ਕੀਤਾ ਤੇ ਕ੍ਰਿਮੀਨੋਲੋਜੀ ਦੇ ਵਿੱਚ ਤੇ ਫੋਰੈਂਸਿਕ ਸਾਇੰਸ ਦੇ ਵਿੱਚ ਉਹਨਾਂ ਦੀਆਂ ਕੁਝ ਡਿਗਰੀਜ਼ ਦੱਸਦੇ ਨੇ ਜਿਹੜੀਆਂ ਉਹਨਾਂ ਨੇ ਪੜ੍ਹਾਈ ਕੀਤੀ ਆ ਤੇ ਇੱਥੇ ਲਾਇਸੈਂਸਡ ਲਾਇਰ ਨੇ 2012 ਤੋਂ ਇੱਥੇ ਸਰੀ ਦੇ ਵਿੱਚ। ਸੋ ਇਹਨਾਂ ਦੇ ਵਿੱਚ ਮੁਕਾਬਲਾ, ਹਾਲਾਂਕਿ ਇਹਨਾਂ ਦੇ ਨਾਲ ਵੀ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਕਈ ਵਾਰੀ ਮਿਲਦੇ ਨਹੀਂ ਜਾਂ ਉਹ ਗੱਲਬਾਤ ਮੀਡੀਆ ਦੇ ਉੱਤੇ ਆ ਕੇ ਘੱਟ ਕਰਨ ਦੇ ਵਿੱਚ ਦਿਲਚਸਪੀ ਰੱਖਦੇ ਨੇ। ਇਸ ਵੇਲੇ ਮੁਕਾਬਲਾ ਰਾਜਵੀਰ ਢਿੱਲੋਂ ਤੇ ਐਨਡੀਪੀ ਦੇ ਜਿਹੜੇ ਹੈਗੇ ਨੇ ਇੱਥੋਂ ਉਮੀਦਵਾਰ ਤੇ ਜਿਹੜੇ ਰਣਦੀਪ ਸਰਾਏ, ਇਹਨਾਂ ਦੇ ਵਿਚਕਾਰ। ਅੰਕੜੇ ਦੱਸਦੇ ਆ ਕਿ ਮੁਕਾਬਲਾ ਰਣਦੀਪ ਸਰਾਏ ਤੇ ਰਾਜਵੀਰ ਢਿੱਲੋਂ ਦੇ ਵਿਚਕਾਰ ਆ। 4, 5, 6 ਇਲੈਕਸ਼ਨਾਂ ਦਾ ਪਿਛਲਾ ਹਿਸਾਬ ਦੇਖਦੇ ਆ ਤਾਂ ਇੱਥੇ ਮੁਕਾਬਲਾ ਰਣਦੀਪ ਸਰਾਏ ਤੇ ਡੋਮਿਨਿਕ ਡਨਫੋਰੀਓ, ਜਾਣੀ ਕਿ ਲਿਬਰਲ ਪਾਰਟੀ ਤੇ ਐਨਡੀਪੀ ਦੇ ਵਿਚਕਾਰ ਦੱਸਿਆ ਜਾ ਰਿਹਾ। ਬਾਕੀ 28 ਤਰੀਕ ਨੂੰ ਦੇਖਦੇ ਆ ਕਿ ਕੌਣ ਇੱਥੋਂ ਜਿੱਤਦਾ ਤੇ ਕੌਣ ਹਾਰਦਾ।